ਆ ਰਹੇ ਆ ਤੁਹਾਨੂੰ ਉਸ ਬਾਬੇ ਨਾਲ ਜਿਨ੍ਹਾਂ ਤੇ ਬੀਬੀਆਂ ਵੱਲੋਂ ਬਹੁਤ ਜ਼ਿਆਦਾ ਘਿਨਾਉਣੇ ਇਲਜ਼ਾਮ ਲੱਗ ਰਹੇ ਆ। ਅੱਜ ਆਪਾਂ ਮਿਲਾਉਂਦੇ ਆ ਉਸ ਬਾਬੇ ਨੂੰ। ਆ ਜਾ ਵੀ ਮੁੰਡਾ, ਖਿੱਚ ਕੇ ਆ ਜਾ ਕਰਾਂ। ਲਓ ਜੀ ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਆ ਬਾਬੇ ਪੱਖੇ ਕੋਲੇ, ਜਿਹਦੇ ਤੇ ਕੀ ਆਰੋਪ ਲੱਗਿਆ। ਕੁਝ ਦਿਨ ਪਹਿਲਾਂ ਦੀ ਖਬਰ ਆ ਗਈ, ਆਰੋਪ ਲੱਗਿਆ ਵੀ ਇਹ ਜਨਾਨੀਆਂ ਨਾਲ ਦੁਸ਼ਕਰਮ ਕਰਦਾ, ਆਪਣੇ ਡੇਰੇ ਦੇ ਵਿੱਚ ਬੁਲਾ ਕੇ ਉਹਨਾਂ ਦਾ ਮਿਸਯੂਜ਼ ਕਰਦਾ ਜਾਂ ਉਹਨਾਂ ਨਾਲ ਸਰੀਰਕ ਸੰਬੰਧ ਬਣਾਉਂਦਾ। ਆਪਾਂ ਮਿਲਦੇ ਆ ਬਾਬਾ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਬਾ ਜੀ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗੇ ਆ, ਇਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਤਾਂ ਕਹਿ ਨਹੀਂ ਕਹਿਣਾ ਚਾਹੁੰਦੇ, ਸਾਡੇ ਤੇ ਬੇਬੁਨਿਆਦ ਇਲਜ਼ਾਮ ਲਾਤੇ।
ਬਾਬਾ ਜੀ, ਇਹ ਸਾਨੂੰ ਨੀ ਕਿਸੇ ਨੇ ਬਦਨਾਮ ਕੀਤਾ, ਤੁਹਾਡੇ ਠਾਠ ਦਗੋ ਹੀ ਕਾਹਤੋਂ ਬਦਨਾਮੀ ਹੁੰਦੀ ਆ? ਤੁਹਾਡੇ ਠਾਠ ਦਗੋ ਹੀ ਕਾਹਤੋਂ ਖਬਰਾਂ ਲੱਗਦੀਆਂ? ਹੋਰ ਵੀ ਬਥੇਰੇ ਗੁਰਦੁਆਰੇ, ਡੇਰੇ, ਮੰਦਿਰ, ਮਸੀਤਾਂ, ਉਹਨਾਂ ਦੀਆਂ ਕਾਹਤੋਂ ਨਹੀਂ ਲੱਗਦਾ? ਤੁਹਾਡੇ ਹੀ ਠਾਠ ਦੀਆਂ ਕਾਹਤੋਂ ਇੰਨੀਆਂ ਜ਼ਿਆਦਾ ਵੀਡੀਓ ਵਾਇਰਲ ਹੁੰਦੀਆਂ ਜਾਂ ਇੰਨੇ ਜ਼ਿਆਦਾ ਇਲਜ਼ਾਮ ਲੱਗਦੇ ਆ?
ਹੁਣ ਵੇਖੋ ਜੀ, ਇਹ ਤਾਂ ਜੇ ਕੋਈ ਮੰਨ ਕੇ ਚੱਲੋ 100-200 ਬੰਦੇ ਦੇ ਵਿੱਚੋਂ ਇੱਕ ਦੋ ਬੰਦਾ ਖਰਾਬ ਕਰਦੇ ਆ, ਤਾਂ ਉਹਦੇ ਨਾਲ ਹੋਣ ਲੱਗ ਜਾਂਦਾ ਵੱਧ।
ਨਹੀਂ, ਨਹੀਂ, ਨਹੀਂ ਬਾਬਾ ਜੀ, ਇਹਦੇ ਤੇ ਤੁਸੀਂ ਜੇ ਇਹ ਕੰਮ ਕੀਤਾ ਫੇਰ ਹੀ ਤੁਹਾਡੇ ਤੇ ਇਲਜ਼ਾਮ ਲਾਇਆ ਨਾ, ਸਾਡੇ ਤੇ ਨਾ ਕਿਸੇ ਨੇ ਇਲਜ਼ਾਮ ਲਾਤਾ। ਹੋਰ ਲੱਖਾਂ ਕਰੋੜੀ ਪਬਲਿਕ ਤੁਰੀ ਫਿਰਦੀ ਆ, ਉਹਨਾਂ ਤੇ ਨਾ ਲਾਤਾ। ਜੇ ਇਹਦਾ ਮਤਲਬ ਤੁਸੀਂ ਕੀਤਾ, ਤੁਹਾਡੇ ਗੁਰੂ ਸੀਗੇ ਜਿਹੜੇ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਬੈਠੇ ਆ। ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ, ਜਿਹੜੇ ਇਹਨਾਂ ਦੀ ਇਸੇ ਗੱਦੀ ਤੇ ਪਹਿਲਾਂ ਗੁਰੂ ਸੀਗੇ, ਉਹ ਵੀ ਇਸੇ ਕੰਮ ਦੇ ਵਿੱਚ ਫੜੇ ਗਏ ਆ ਅੱਜ, ਜੋ ਕਿ ਤਿਹਾੜ ਜੇਲ੍ਹ ਦੇ ਵਿੱਚ ਜੇ ਸਲਾਖਾਂ ਦੇ ਪਿੱਛੇ ਨੇ। ਪਰ ਅੱਜ ਉਸੇ ਲੀਹ ਤੇ ਕਹਿੰਦੇ ਜਿਹੜੀ ਲੀਹ ਤੇ ਗੁਰੂ ਚੱਲਿਆ ਸੀ, ਉਸੇ ਲੀਹ ਤੇ ਚੇਲਾ ਚੱਲਿਆ। ਤੁਹਾਡਾ ਗੁਰੂ ਵੀ ਇਸੇ ਲੀਹ ਤੇ ਸੀਗਾ, ਉਹ ਅੱਜ ਸਲਾਖਾਂ ਦੇ ਪਿੱਛੇ ਆ। ਤੁਹਾਨੂੰ ਨਹੀਂ ਲੱਗਦਾ ਵੀ ਤੁਹਾਨੂੰ ਵੀ ਸਲਾਖਾਂ ਦੇ ਪਿੱਛੇ ਜਾਣਾ ਪਊਗਾ ਜੇ ਤੁਸੀਂ ਆਹ ਕੁਛ ਨਾ ਛੱਡਿਆ ਕਰਨ?
ਆਪਾਂ ਜੀ ਜੋ ਕੁਝ ਗਲਤ ਕੀਤਾ ਹੀ ਨਹੀਂਗਾ। ਉਹ ਕੁੜੀ ਇਲਜ਼ਾਮ ਲਾ ਰਹੀ ਆ, 2 ਸਾਲ ਪਹਿਲਾਂ ਕਾਹਤੋਂ ਨਹੀਂ ਲਾਇਆ ਉਹਨੇ? ਕਿ 2 ਸਾਲ ਉਹਨੂੰ ਪਹਿਲਾਂ ਖਾਣ ਨੂੰ ਸਾਰਾ ਕੁਝ ਮਿਲਦਾ ਸੀ ਤੇ ਅੱਜ ਮੈਂ ਲੱਤਾਂ ਪਿੱਛੇ ਖਿੱਚ ਲਈਆਂ ਤੇ ਵੀ ਤਾਂ ਕਰਕੇ।
ਇਹਦਾ ਮਤਲਬ ਬਾਬੇ ਮੰਨ ਰਹੇ ਆ ਵੀ ਇਦੂੰ ਪਹਿਲਾਂ ਮੈਂ 2 ਸਾਲ ਪਹਿਲਾਂ ਖਵਾਉਂਦਾ ਪਿਆਉਂਦਾ ਰਿਹਾ, ਦੁਸ਼ਕਰਮ ਕਰਦਾ ਰਿਹਾ, ਅੱਜ ਮੈਨੂੰ ਨਵਾਂ ਕੋਈ ਹੋਰ ਚੇਲੀ ਬਾਲਕ ਮਿਲ ਗਈ ਤੇ ਉਹਨਾਂ ਨੂੰ ਮੈਂ ਛੱਡਤਾ, ਪਿੱਛੇ ਹਟ ਗਿਆ ਉਹਨਾਂ ਤੋਂ, ਤੇ ਤਾਂ ਕਰਕੇ ਮੇਰੇ ਤੇ ਇਲਜ਼ਾਮ ਲੱਗ ਰਿਹਾ ਹੈਗਾ।
ਤੇ ਪਹਿਲਾਂ ਲਾ ਦਿੰਦੇ ਨਾ 2 ਸਾਲ ਪਹਿਲਾਂ, ਜੇ ਮੈਂ ਗਲਤ ਕੰਮ ਕਰਦਾ ਸੀਗਾ, ਅੱਜ 2 ਸਾਲਾਂ ਬਾਅਦ ਹੀ ਕਿਉਂ?
ਨਹੀਂ, 2 ਸਾਲ ਪਹਿਲਾਂ ਤੁਸੀਂ ਕਰਦੇ ਰਹੇ ਹੈਗੇ?
ਨਹੀਂ, ਜੇ ਮੰਨ ਕੇ ਚੱਲੋ ਕਹਿੰਦੀ ਹੈ ਵੀ ਮੇਰੇ ਕੋਲ ਸਬੂਤ ਆ ਮੈਂ।
ਨਹੀਂ, ਉਹਨਾਂ ਨੇ ਤਾਂ ਦੱਸਿਆ ਵੀ ਤੁਹਾਡੇ ਕੋਲੇ ਇੰਟਰਨੈਸ਼ਨਲ ਜਾਂ ਆਪਣੇ ਪਤਾ, ਇੱਕ ਮਿੰਟ, ਕਿਹੜੀ ਕੰਟਰੀ ਸੀ ਉਹ?
ਹਾਂਗਕਾਂਗ।
ਹਾਂਗਕਾਂਗ ਤੋਂ ਇੱਕ ਲੇਡੀਜ਼ ਆਉਂਦੀ ਰਹੀ ਆ ਤੁਹਾਡੇ ਕੋਲੇ, ਹਰ ਮੰਥ ਆਉਂਦੀ ਰਹੀ ਆ, ਹਰ 6 ਮਹੀਨਿਆਂ ਬਾਅਦ ਆਉਂਦੀ ਰਹੀ ਆ। ਉਹ ਕਿਹੜੀ ਗੱਲੋਂ ਆਉਂਦੀ ਰਹੀ ਆ?
ਉਹ ਜੀ ਨਾ ਇੱਥੇ ਇਹਨਾਂ ਦੀ ਕਿਸੇ ਜ਼ਮੀਨ ਦਾ ਰੌਲਾ ਸੀਗਾ, ਜ਼ਮੀਨ ਸੀ ਥੋੜੀ ਜਿਹੀ ਮਹਿੰਗੀ, ਉਹ ਕਿਸੇ ਦੀ ਨੱਪੀ ਹੋਈ ਸੀ, ਤੇ ਅਸੀਂ ਤਾਂ ਕਹਿ ਕੇ ਉਹਨੂੰ ਜ਼ਮੀਨ ਦਾ ਕਬਜ਼ਾ ਦਵਾਇਆ।
ਕਬਜ਼ਾ ਬਾਬਾ ਜੀ, ਤੁਹਾਡਾ ਐਡੀ ਕਿੱਡੀ ਕੁ ਪਹੁੰਚ ਆ ਜਿਹੜਾ ਤੁਸੀਂ ਕਬਜ਼ਾ ਦਵਾਤਾ?
ਕਬਜ਼ਾ ਬਈ ਸਾਡੀ ਬਥੇਰੀ ਪਹੁੰਚ ਆ, ਬਥੇਰੀ ਸੰਗਤ ਆਉਂਦੀ ਆ, ਲੀਡਰ ਵੀ ਆਉਂਦੇ, ਸਭ ਕੁਝ ਆਉਂਦਾ ਇੱਥੇ।
ਇਹ ਬਾਬੇ ਕਹਿ ਰਹੇ ਆ ਸਾਡੇ ਕੋਲੇ ਲੀਡਰ ਵੀ ਆਉਂਦੇ ਆ, ਸਾਰਾ ਕੁਝ ਆਉਂਦਾ, ਸਾਡੀ ਬਹੁਤ ਪਹੁੰਚ ਹੈਗੀ। ਬਾਬਾ ਜੀ, ਤੁਹਾਡੇ ਆਪ ਦੇ ਠਾਠ ਦੀਆਂ ਇੰਨੀਆਂ ਵੀਡੀਓ ਵਾਇਰਲ ਹੁੰਦੀਆਂ ਗਾ, ਤੁਸੀਂ ਉਹ ਤਾਂ ਤੁਸੀਂ ਬੰਦ ਕਰਵਾ ਨਹੀਂ ਸਕਦੇਗੇ, ਠੀਕ ਆ?
ਹੁਣ ਜੀ ਆਪਾਂ ਕਿਸੇ ਨੂੰ, ਸਭ ਕਿਸੇ ਨੂੰ ਨਾ ਰੋਕ ਨਹੀਂ ਸਕਦੇ ਹੁੰਦੇ, ਨਾ ਕਿਸੇ ਨੂੰ ਆਪਾਂ ਸ਼ਾਂਤ ਕਰ ਸਕਦੇ ਆ। ਹੁਣ ਅੱਡੋ ਅੱਡੀ ਬੰਦੇ ਦੀ ਸੋਚ ਆ, ਕੀ ਪਤਾ ਕੀ ਕਰੀ ਜਾਂਦੇ ਆ। ਮੈਂ ਇਕੱਲੇ ਇਕੱਲੇ ਬੰਦੇ ਤਾਂ ਨਿਗਾਹ ਰੱਖ ਹੀ ਨਹੀਂ ਸਕਦਾ।
ਨਹੀਂ ਬਾਬਾ ਜੀ, ਨਿਗਾਹ ਤੁਹਾਡੀ ਸਾਰਿਆਂ ਤੇ ਹੁੰਦੀ ਹੈਗੀ, ਨਿਗਾਹ ਤੁਹਾਡੀ ਸਾਰਿਆਂ ਤੇ ਹੁੰਦੀ ਆ। ਤੁਹਾਨੂੰ ਐਂ ਕਿ ਇਕੱਠ ਚੋਂ ਕਿਵੇਂ ਪਤਾ ਲੱਗ ਜਾਂਦਾ ਵੀ ਆਹ ਬੀਬੀ ਅੱਜ ਨਵੀਂ ਆਈ ਆ ਤੇ ਅੱਜ ਮੈਂ ਇਹਨੂੰ ਆਪਣੇ ਭੋਰੇ 'ਚ ਲੈ ਕੇ ਜਾਣਾ ਗਾ?
ਬੀਬੀ ਤਾਂ ਕਿਹੜੀ ਨਵੀਂ ਆਈ ਆ, ਕਿਸੇ ਨੂੰ ਵੀ ਨਹੀਂ ਲੈ ਕੇ ਗਏ ਭੋਰੇ ਚ ਆਪਾਂ।
ਤੁਹਾਡੇ ਤੇ ਇੱਕ ਨੇ ਨਹੀਂ, ਬਹੁਤ ਬੁੜੀਆਂ ਨੇ, ਬਹੁਤ ਬੀਬੀਆਂ ਨੇ ਇਲਜ਼ਾਮ ਲਾਏ ਆ। ਕੁਛ ਨੂੰ ਤੁਸੀਂ ਪੈਸੇ ਦੇ ਕੇ, ਰਿਸ਼ਵਤ ਦੇ ਕੇ ਉਹਨਾਂ ਦਾ ਮੂੰਹ ਬੰਦ ਕਰਤਾ। ਜਿਨ੍ਹਾਂ ਨੇ ਪੈਸੇ ਨਹੀਂ ਲੈਤੇ ਗਏ, ਠੀਕ ਆ, ਉਹਨਾਂ ਨੇ ਤੁਹਾਡੇ ਤੇ ਅੱਜ ਪਰਚਾ ਦਿੱਤਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇੱਥੇ ਲੋਕ ਸ਼ਰਧਾ ਨਾਲ ਆਉਂਦੇ ਆ, ਆਪਦੇ ਦੁੱਖ ਤਕਲੀਫਾਂ ਦੇ ਮਾਰੇ ਆਉਂਦੇ ਆ ਵੀ ਸਾਡੇ ਦੂਰ ਹੋਣਗੇ। ਤੁਸੀਂ ਉਹਨਾਂ ਨਾਲ, ਉਹਨਾਂ ਦੀ ਦੇਹ ਨਾਲ ਜਾਂ ਉਹਨਾਂ ਦੇ ਸਰੀਰਕ ਸੰਬੰਧ ਬਣਾਉਂਦੇ ਆ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ ਇਸ ਚੀਜ਼ ਤੇ।
ਅਸੀਂ ਤਾਂ ਦੁੱਖ ਤਕਲੀਫਾਂ ਹੀ ਦੂਰ ਕਰਦੇ ਹਾਂ, ਪਿਆਰ ਵੰਡੀ ਦਾ।
ਬਾਬਾ ਜੀ, ਇਹ ਕਾਹਦਾ ਪਿਆਰ ਹੋਇਆ? ਜਿਸਮਾਂ ਦਾ ਕਿਹੜਾ ਪਿਆਰ ਹੋਇਆ ਹੈ?
ਜਿਸਮਾਂ ਦਾ ਕਿਹੜਾ ਪਿਆਰ ਹੋਣਾ, 2 ਸਾਲ ਪਹਿਲਾਂ ਪਿਆਰ ਹੀ ਵੰਡਿਆ।
ਇਹਦਾ ਮਤਲਬ ਬਾਬੇ ਮੰਨ ਰਹੇ ਆ ਵੀ 2 ਸਾਲ ਪਹਿਲਾਂ ਅਸੀਂ ਆਹੀ ਲਾਈਨ ਤੇ ਸੀ, ਆਹੀ ਕੁਛ ਕਰਦੇ ਰਹੇ ਹੈਗੇ ਤੇ ਹੁਣ ਵੀ ਇਦੂੰ ਗਾਂਹ ਵੀ ਇਹੀ ਕੁਛ ਚੱਲੂਗਾ।
ਨਹੀਂ ਨਹੀਂ, ਅਸੀਂ ਉਹੋ ਜਿਹਾ ਕੁਝ ਨਹੀਂ ਕੀਤਾ।
ਤੁਹਾਨੂੰ ਜਮਾ ਹੀ ਡਰ ਨਹੀਂ ਲੱਗਦਾ ਕਿਸੇ ਤੋਂ ਵੀ?
ਜਿਹੜਾ ਕੋਈ ਪਿਆਰ ਮੰਗਦਾ ਉਹਨੂੰ ਪਿਆਰ ਵੰਡੀ ਦਾ।
ਬਾਬਾ ਜੀ,
ਦੁਨੀਆ 'ਚ ਆਏ ਆ ਪਿਆਰ ਵੰਡਣੀ ਆਏ ਆ।
ਤੇ ਫਿਰ ਤੁਹਾਡੇ ਪਿਆਰ ਦੀਆਂ ਵੀਡੀਓ ਕਾਹਤੋਂ ਵਾਇਰਲ ਹੋ ਜਾਂਦੀਆਂ?
ਪਤਾ ਨਹੀਂਗਾ, ਇਹ ਤਾਂ ਫਿਰ ਰੱਬ ਨੂੰ ਪਤਾ।
ਨਹੀਂ, ਇਹ ਕਾਹਦਾ ਪਿਆਰ ਹੋ ਗਿਆ ਵੀ ਤੁਸੀਂ ਤੁਹਾਡੇ, ਮੈਂ ਤਾਂ ਇੱਥੋਂ ਤੱਕ ਸੁਣਿਆ ਬਾਬਾ ਜੀ, ਜਿਹੜੇ ਤੁਹਾਡੇ ਆਪਣੇ ਰੂਮ ਆ, ਪਰਸਨਲ ਰੂਮ ਆ ਤੁਹਾਡਾ ਨਾ, ਉਹਦੇ ਵਿੱਚੋਂ ਬੁੜੀਆਂ ਦੇ ਅੰਡਰ ਗਾਰਮੈਂਟਸ ਜਾਂ ਕੋਈ ਮਹਿੰਗੀਆਂ ਚੀਜ਼ਾਂ, ਮਹਿੰਗੇ ਪਰਫਿਊਮ, ਮਹਿੰਗੇ ਬੁੜੀਆਂ ਦੇ ਪਹਿਨਣ ਵਾਲੀਆਂ ਚੀਜ਼ਾਂ ਮਿਲੀਆਂ ਨੇ। ਇਹ ਗੱਲ ਸੱਚ ਹੈ?
ਨਹੀਂ, ਇਹ ਨਹੀਂ ਸੱਚ ਜੀ। ਜੇ ਕੋਈ ਇਲਜ਼ਾਮ ਲਾਉਂਦਾ ਉਹਦਾ ਆਪਾਂ ਕਹਿ ਨਹੀਂ ਸਕਦੇ।
ਬਾਬਾ ਜੀ, ਜਿਹੜੀ ਬੁੜੀ ਨੇ, ਜਿਹੜੀ ਬੀਬੀ ਨੇ ਇਲਜ਼ਾਮ ਲਾਇਆ, ਉਹਦੇ ਕੋਲੇ ਬਕਾਇਦਾ ਰੂਪ 'ਚ ਵੀਡੀਓ ਬਣੀ ਹੋਈ ਆ। ਉਹਨੇ ਤੁਹਾਡੇ ਰੂਮ ਦੇ ਵਿੱਚੋਂ ਜਦੋਂ ਤੁਹਾਡੇ ਵਸਤਰਾਂ ਦੀ ਸੇਵਾ ਲਾਈ ਆ ਉਹਨੇ, ਠੀਕ ਆ, ਸਫਾਈ ਕੀਤੀ ਆ, ਤੇ ਉਹਨੇ ਵੀਡੀਓ ਬਣਾਈ ਆ ਵੀ ਬਾਬੇ ਦੇ ਰੂਮ ਦੇ ਵਿੱਚ ਮਹਿੰਗੇ ਮਹਿੰਗੇ ਸਿਉਣੇ ਦੇ ਸੈੱਟ, ਮਹਿੰਗੇ ਮਹਿੰਗੇ ਬੁੜੀਆਂ ਦੇ ਅੰਡਰਗਾਰਮੈਂਟ। ਉਹ ਸਿਉਣੇ ਦੇ ਸੈੱਟ ਤੁਸੀਂ ਪਾਉਂਦੇ ਸੀਗੇ?
ਨਹੀਂ, ਉਹ ਤਾਂ ਫਿਰ ਸ਼ੌਂਕ ਦਾ ਕਿਹੜਾ ਮੁੱਲ ਆ, ਸੋਨੇ ਦੇ ਸੈੱਟ ਤਾਂ ਹੁਣ ਮੇਰੇ ਆ ਛਾਪਾਂ ਛੱਲੇ ਪਾਉਂਦਾ ਪਾਉਂਦਾ ਹੀ ਆ।
ਬਾਬੇ ਆਂਦੇ ਜੀ ਅਸੀਂ ਸਿਉਣੇ ਸੱਪੇ ਅਸੀਂ ਆਪ ਪਾਉਂਦੇ ਸੀ। ਚਲੋ ਬੰਦਿਆਂ ਵਾਲੇ ਤਾਂ ਮੰਨੇ ਸਿਉਣਾ ਸੱਪਾ ਤੁਸੀਂ ਪਾਉਂਦੇ ਸੀ, ਬੁੜੀਆਂ ਵਾਲੇ ਜਿਹੜੇ ਹਾਰ ਰਾਣੀ ਹੁੰਦੇ ਹੈਗੇ ਜਾਂ ਕਾਂਟੇ ਜਾਂ ਟਿੱਕਾ, ਇਹ ਵੀ ਤੁਹਾਡੇ ਰੂਮ ਦੇ ਵਿੱਚੋਂ ਮਿਲਿਆ, ਇਹ ਤੁਸੀਂ ਪਾਉਂਦੇ ਸੀਗੇ? ਇਹ ਤੁਸੀਂ ਪਾਉਂਦੇ ਸੀ?
ਨਹੀਂ, ਉਹ ਤਾਂ ਐਵੇਂ ਇਲਜ਼ਾਮ ਲਾ ਰਹੀ ਆ, ਇਹੋ ਜਿਹਾ ਕੁਝ ਨਹੀਂ ਸੀ ਉੱਥੇ।
ਬਾਬਾ ਜੀ, ਜਿਹੜੇ ਤੁਹਾਡੇ ਤੇ ਅੱਜ ਇਲਜ਼ਾਮ ਲੱਗ ਰਹੇ ਹੈਗੇ, ਤੁਸੀਂ ਆਖਿਆ ਵੀ 2 ਸਾਲ ਪਹਿਲਾਂ ਨਹੀਂ ਉਹਨੇ ਇਲਜ਼ਾਮ ਲਾਏ, ਤੇ ਅੱਜ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ 2 ਸਾਲ ਪਹਿਲਾਂ ਉਹਨੇ ਇਲਜ਼ਾਮ ਨਹੀਂ ਸੀ ਲਾਏ ਤੇ ਕੀ ਗੱਲ ਵੀ ਉਦੋਂ ਉਹਨੂੰ ਪਿਆਰ ਸੀਗਾ ਤੇ ਅੱਜ ਉਹਨੇ ਮੰਨ ਕੇ ਚੱਲ ਮੈਂ ਲੱਤਾਂ ਪਿੱਛੇ ਖਿੱਚ ਲਈਆਂ ਜਾਂ ਉਹਨੂੰ ਕੋਈ ਹੋਰ ਮਿਲ ਗਿਆ ਜਾਂ ਹੋਰ।
ਲਓ ਜੀ, ਇਹਦਾ ਮਤਲਬ ਬਾਬੇ ਮੰਨਦੇ ਆ ਵੀ ਇਦੋਂ ਪਹਿਲਾਂ ਮੈਂ ਵਿੱਚ ਇਨਵੋਲਵ ਸੀ, ਇਸ ਕੰਮ ਦੇ ਵਿੱਚ ਸੀ, ਇਹ ਦੁਰਕਸ਼ਨ ਕਰਦਾ ਰਿਹਾ ਮੈਂ, ਠੀਕ ਆ, ਅੱਜ ਮੈਂ ਪਿੱਛੇ ਹਟ ਗਿਆ ਤਾਂ ਮੇਰੇ ਤੇ ਇਲਜ਼ਾਮ ਲੱਗ ਰਹੇ। ਇਹ ਗੱਲ ਤਾਂ ਫਿਰ ਬਾਬਾ ਜੀ ਤੁਸੀਂ ਮੰਨ ਰਹੇ ਆ ਨਾ?
ਮੰਨਦੇ ਆ, ਹੁਣ ਪਿਆਰ ਆ, ਪਿਆਰ ਵੰਡੀ ਦਾ।
ਆਖਰ ਦਾ ਬਾਬਾ ਜੀ ਤੁਸੀਂ ਕੀ ਖਾਂਦੇ ਆ ਜਿਹੜਾ ਤੁਸੀਂ 70 80 ਸਾਲਾਂ ਦੇ ਹੋਏ ਪਏ ਆ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈਗੀ।
ਸਾਡੀ ਖੁਰਾਕ ਚੰਗੀ ਆ, ਕਾਜੂ ਬਦਾਮ ਪਿਸਤੇ ਚੰਗੀਆਂ ਚੀਜ਼ਾਂ ਖਾਈਦੀਆਂ ਸੀ। ਘੋੜਾ ਤੇ ਬਰਦ ਕਦੇ ਬੁੜੇ ਨਹੀਂ ਹੋਏ।
ਲਓ ਜੀ, ਬਾਬੇ ਆਂਦੇ, ਕਹਿੰਦੇ ਅਸੀਂ ਨੁਕਰੇ ਘੋੜਿਆਂ ਨੂੰ ਆ, ਨੁਕਰਾ ਘੋੜਾ ਕਦੇ ਮਰਦ ਤੇ ਘੋੜਾ ਕਦੇ ਬੁੜੇ ਨਹੀਂ ਹੋਏਗੇ। ਇਹਦਾ ਮਤਲਬ ਹੁਣ ਤੁਸੀਂ ਬਾਬਾ ਜੀ ਇਹ ਸਾਰੀਆਂ ਜਿੰਨੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ ਆ ਮੰਨ ਰਹੇ ਆ?
ਨਹੀਂ, ਉਹ ਐਵੇਂ ਇਲਜ਼ਾਮ ਲਾ ਰਹੇ ਆ, ਬਾਕੀ ਉਹ ਕੋਈ ਨਹੀਂ, ਜਦੋਂ ਸਬੂਤ ਪੇਸ਼ ਹੋਣਗੇ ਤੇ ਆਪਾਂ।
ਸਬੂਤ ਤਾਂ ਬਾਬਾ ਜੀ ਸਾਰੀ ਕੁੱਲ ਪਬਲਿਕ ਨੇ ਵੇਖ ਲਿਆ, ਆ YouTube ਤੇ ਤੁਹਾਡਾ ਭਰਿਆ ਪਿਆ, ਤੁਹਾਡੇ ਹੀ ਕਿੱਸੇ ਭਰੇ ਪਏ ਆ YouTube ਦੇ ਉੱਤੇ ਤਾਂ। ਜੇ ਅਸੀਂ ਚਾਰ ਬੰਦਿਆਂ 'ਚ ਬੈਠ ਕੇ ਫੋਨ ਨਹੀਂ ਚਲਾ ਸਕਦੇ ਕਿਉਂਕਿ ਤੁਹਾਡੇ ਵਰਗੇ ਬਾਬਿਆਂ ਦੀਆਂ ਕਰਤੂਤਾਂ ਆਉਂਦੀਆਂ ਮੂਹਰੇ।
ਚਲੋ ਕੋਈ ਗੱਲ ਨਹੀਂ,
ਇਹ ਸ਼ਰਮ ਆਉਣੀ ਚਾਹੀਦੀ ਹੈ ਬਾਬਾ ਜੀ ਤੁਹਾਨੂੰ।
ਅਸੀਂ ਤਾਂ ਪਿਆਰ ਵੰਡੀ ਦਾ, ਸ਼ਰਮ ਵਾਲੀ ਇਹ 'ਚ ਤਾਂ ਕਿਹੜੀ ਗੱਲ ਆ।
ਤੁਹਾਡੇ
ਸੋਡਾ ਹੀ ਪਿਆਰ ਕਾਹਤੋਂ ਕੱਲਾ ਵਾਇਰਲ ਹੁੰਦਾ, ਹੋਰ ਕਿਸੇ ਦਾ ਕਾਹਤੋਂ ਨਹੀਂ ਹੁੰਦਾ?
ਸਾਡੇ ਤੇ ਨਜ਼ਰਾਂ ਬਾਹਲੀਆਂ ਲੋਕਾਂ ਦੀਆਂ।
ਲਓ ਜੀ, ਮੈਨੂੰ ਲੱਗਦਾ ਵੀ ਬਾਬਿਆਂ ਦੀ ਜਿਹੜੀ ਜਗ੍ਹਾ ਹੈਗੀ ਨਾ, ਡੇਰਿਆਂ ਦੇ ਵਿੱਚ ਨਹੀਂ ਆ, ਇਹਨਾਂ ਦੀ ਜਗ੍ਹਾ ਜੇਲ੍ਹ ਦੇ ਵਿੱਚ ਆ। ਤੇ ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ, ਜਿੰਨੇ ਮੇਰੇ ਦਰਸ਼ਕ ਆ ਵੇਖਣ ਵਾਲੇ, ਇਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਜਿੰਨੀਆਂ ਆਪਣੀਆਂ ਬੀਬੀਆਂ, ਮਾਵਾਂ, ਭੈਣਾਂ ਜਿਹੜੀਆਂ ਇਹੋ ਜਿਹੇ ਬਾਬਿਆਂ ਕੋਲੇ ਜਾਂਦੀਆਂ, ਇਹ ਪਖੰਡ ਕਰਦੇ ਆ, ਇਦੋਂ ਨਾਲੋਂ ਗੁਰਦੁਆਰਾ ਆਪਣਾ ਸਭ ਤੋਂ ਪਹਿਲਾਂ ਮੇਨ ਗੁਰੂ ਧਰਮ ਜਿਹੜਾ ਆਪਣਾ ਪਿਓ ਹੈਗਾ, ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰਤਾ ਆਪਣੇ, ਠੀਕ ਆ, ਪਰਿਵਾਰ ਖਾਤਰ, ਤੇ ਉਹਨਾਂ ਮੂਹਰੇ ਜਾ ਕੇ ਨਤਮਸਤਕ ਹੋਵੋ, ਨਾ ਕਿ ਇਹੋ ਜਿਹੇ ਪਖੰਡੀ ਬਾਬਿਆਂ ਕੋਲੇ।